Today Punjab 24 ਦੀਆਂ ਖਬਰਾਂ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਮੈਂ ਮੋਹਿਤ ਕੁਮਾਰ। ਪਹਿਲੀ ਖਬਰ ਦੀ ਸ਼ੁਰੂਆਤ ਕਰਦੇ ਹਾਂ ਅਸੀਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਚੈਨ ਨੂੰ ਵੱਡਾ ਝਟਕਾ ਦਿੰਦੇ ਹੋਏ ਤਿੰਨ ਖਤਰਨਾਕ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਵੀ
ਬੈਠੋ, ਬੈਠੋ। ਸਰ, ਸਾਹਮਣੇ ਸਾਹਮਣੇ ਨਾਲ ਲੈਣੇ ਸਰ, ਸਰ ਉਹਨਾਂ ਦੇ ਵੀ ਸ਼ਾਟ ਨਾਲ ਸਾਰੇ ਇਕੱਠੇ ਕਰਨਾ, ਫਿਰ ਬਾਅਦ ਚੋਂ ਉੱਤੋਂ ਸੈਂਟਰ 'ਚ ਹੋ ਜੀ ਨਾ ਸ਼ਾਟ ਸਿੱਧੇ ਹੀ, ਤਿੰਨਾਂ ਜਣੇ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ PS Cantt SHO Shri Jatinder Singh, ACP West Shri Shivdarshan ji, ADCP 2 Shri Harpal Singh ji, ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ, ਬੇਅੰਤ ਸਿੰਘ ਤੇ ਯੁੱਧਵੀਰ ਸਿੰਘ। ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ, ਬੇਅੰਤ ਸਿੰਘ ਅਲਾਇਸ ਸਾਜਨ, ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਯੁੱਧਵੀਰ ਸਿੰਘ ਦੀ ਵੀ ਅਲਾਇਸ ਯੋਧਾ, ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ। ਇਹ 13/9/2025 ਨੂੰ ਨੱਟ ਪੀਰ ਸਾਹਿਬ ਲਾਗੇ PS cantt ਦੀ ਟੀਮ ਨੇ ਨਾਕਾ ਲਾਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ, ਜਿਹਦਾ ਨਾਮ ਹੈ ਯੁੱਧਵੀਰ ਸਿੰਘ, ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਹੀ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹੀਰੋਇਨ ਮਿਲੀ 28 ਗ੍ਰਾਮ। ਤੇ 13/9/2025 ਨੂੰ ਆਪਣਾ PS cantt 'ਚ ਯੁੱਧਵੀਰ ਦੇ ਖਿਲਾਫ ਪਰਚਾ 28 ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛਗਿੱਛ ਤੇ ਕਿ ਬੈਕਵਰਡ ਫਾਰਵਰਡ ਲਿੰਕੇਜਸ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬੇਅੰਤ ਸਿੰਘ, ਉਹਨੇ ਉਹਨੂੰ ਫੜਾਇਆ ਤੇ ਗੁਮਟਾਲਾ ਚੌਂਕ ਲਾਗੇ ਬੇਅੰਤ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕੱਟਾ ਰਿਕਵਰ ਹੋਇਆ। ਤੇ ਹੋਰ ਪੁੱਛਗਿੱਛ ਕਰਨ ਤੇ ਜਦੋਂ ਦੇਸੀ ਕੱਟਾ ਰਿਕਵਰ ਹੋਇਆ ਤੇ ਥਾਣਾ ਕੈਂਟ 'ਚ 196 ਨੰਬਰ FIR register ਹੋਈ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ 14/9/2025 ਨੂੰ। ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬੇਅੰਤ ਸਿੰਘ ਦੀ ਕਾਰ ਸੀਗੀ, ਸਵਿਫਟ ਕਾਰ, ਉਹ ਵੀ ਅਸੀਂ ਰਿਕਵਰ ਕੀਤੀ। ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ। ਉਹਦੇ ਚੋਂ ਇੱਕ 32 ਬੋਰ ਦਾ ਪਿਸਟਲ ਤੇ ਇੱਕ ਆਪਣਾ ਇੱਕ 32 ਬੋਰ ਦਾ ਰਿਵਾਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ। ਤੇ ਇਸ ਤੋਂ ਇਲਾਵਾ ਆਪਣਾ ਬੇਅੰਤ ਸਿੰਘ ਨੇ ਹੋਰ ਦੱਸਿਆ ਕਿ ਯੁੱਧਵੀਰ ਵੀ ਵਿੱਚ ਹੀ ਇਨਵੋਲਵਡ ਹੈ ਤੇ ਯੁੱਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਵ ਕਾਰਟ੍ਰਿਜਸ ਵੀ ਰਿਕਵਰ ਕੀਤੇ ਹੈ, 315 ਬੋਰ ਦੇ ਤੇ 32 ਬੋਰ ਦੇ ਵੀ। ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ, ਅਲਾਇਸ ਸਾਜਨ ਅਲਾਇਸ ਗਿਆਨੀ, ਇਹਨੂੰ ਵੀ ਅਸੀਂ 120 ਬੀ ਚ ਰੱਖਿਆ ਹੈ, ਕਿਉਂਕਿ ਇਹ ਵੀ ਉਹਨਾਂ ਨਾਲ ਹੀ ਆਪਣਾ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਇਹ ਕਾਰਟਲ। ਤੇ ਉਹ ਜਿਹੜਾ ਪਿਸਟਲ ਅਸੀਂ ਰਿਕਵਰ ਕੀਤਾ ਸੀ ਯੁੱਧਵੀਰ ਤੋਂ, ਉਹ ਕੁਝ ਦੇਰ ਇਹਦੇ ਕੋਲ, ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ। ਤੇ ਜਿਹੜੇ ਇਹ ਤਿੰਨੋਂ ਹੈਗੇ ਆ, ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਹ ਜਿਹੜਾ ਬੇਅੰਤ ਸਿੰਘ ਹੈ, ਇਹਦੇ ਉੱਪਰ ਆਲਰੇਡੀ ਤਿੰਨ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਯੁੱਧਵੀਰ ਹੈ, ਉਹਦੇ ਉੱਪਰ ਵੀ ਚਾਰ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਸਾਜਨ ਹੈ, ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕੱਦਮਾ ਦਰਜ ਨਹੀਂ ਸੀਗਾ, ਇਹ ਪਹਿਲਾ ਮੁਕੱਦਮਾ ਉਹਦੇ ਤੇ ਦਰਜ ਹੋਇਆ ਹੈ ਜੀ। ਤੇ ਜਿਹੜਾ ਆ ਹੈਗਾ ਬੇਅੰਤ, ਉਹ ਸਕ੍ਰੈਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਯੋਧਾ ਯੁੱਧਵੀਰ ਸਿੰਘ, ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ। ਤੇ ਇਹ ਥੋੜ੍ਹਾ ਹੀ ਪੜ੍ਹੇ ਹੈ ਜੀ, ਜਿਵੇਂ ਆਪਣਾ 10ਵੀਂ, 12ਵੀਂ ਤੇ ਪੰਜਵੀਂ ਕਲਾਸ ਤੱਕ ਹੀ ਇਹ ਸਾਰੇ ਪੜ੍ਹੇ ਆ।
ਇਹ ਸਰ, ਜਿਹੜੇ ਵੈਪਨ ਇਹਨਾਂ ਨੂੰ ਇੰਨੇ ਬਰਾਮਦ ਹੋਏ ਆ, ਇਹਨਾਂ ਨੂੰ ਕਿੱਥੋਂ ਮਿਲੇ ਆ?
ਇਹ ਬੇਸਿਕਲੀ ਅਸੀਂ ਇਹਨਾਂ ਦਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਰ ਰਹੇ ਹਾਂ। ਕ੍ਰਾਸ ਬਾਰਡਰ ਵੀ ਆ ਰਹੇ ਹੈ, ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਤੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇੱਥੇ ਤੱਕ ਲੈ ਕੇ ਆਉਂਦੇ ਆ।
ਸਰ, ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਤਾਲੁਕ ਹੈਗੇ?
ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ, ਟੂ ਅਰਲੀ ਟੂ ਸੇ, ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ, ਬੇਅੰਤ ਸਿੰਘ ਦਾ, ਗੁਰਪਿੰਦਰ ਅਲਾਇਸ ਸਾਜਨ ਦਾ ਤੇ ਯੁੱਧਵੀਰ ਸਿੰਘ ਅਲਾਇਸ ਯੋਧੇ ਦਾ, ਆ ਤਾਂ ਇੱਕ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ, ਇਹਦੇ ਥਰੂ ਇਹ ਅੱਗੇ ਸਪਲਾਈ ਕਰਦੇ ਸੀ।
ਕੋਈ ਵਾਰਦਾਤ ਵੀ ਕਰਨੀ ਸੀ ਇਹਨਾਂ ਨੇ? ਹਥਿਆਰ ਬਹੁਤ ਜ਼ਿਆਦਾ।
ਇਹਨਾਂ ਦੇ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ, ਆਰਮਜ਼ ਐਕਟ ਦੇ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ ਬੇਅੰਤ ਸਿੰਘ ਦੇ। 21 ਦਾ ਇਹ ਕੰਮ ਕਰ ਰਿਹਾ, 21 ਵਿੱਚ ਵੀ ਹੈਗੇ ਇਹਦੇ ਕੋਲ ਉਦੋਂ ਦੋ ਪਿਸਟਲ ਤੇ ਚਾਰ ਲਾਈਵ ਕਾਰਟ੍ਰਿਜਸ ਮਿਲੇ ਸੀਗੇ ਤੇ FIR number 56 ਹੈਗੀ ਹੈ PS Beas ਦੀ ਤੇ ਇੱਕ PS Verka ਦਾ ਇਹ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਯੋਧਾ, ਉਹਦੇ ਤੇ ਵੀ ਸੁਲਤਾਨਵਿੰਡ ਦੀ, ਤਰਨਤਾਰਨ ਦੀ, ਛੇਹਰਟੇ ਦੀ, ਕੈਂਟੋਨਮੈਂਟ ਦੀ ਪਹਿਲਾਂ FIRs ਹੈਗੀਆਂ, ਉਹ ਵੀ 2022 ਦਾ ਕੰਮ ਕਰ ਰਿਹਾ। ਤੇ ਜਿਹੜਾ ਸਾਜਨ ਹੈ, ਉਹਦੇ ਤੇ ਇਹ ਪਹਿਲੀ FIR ਹੋਈ ਹੈ ਜੀ। ਸਾਜਨ ਦੀ ਉਮਰ ਤਕਰੀਬਨ 23 ਸਾਲ ਹੈ।
ਟੋਟਲ ਕਿੰਨੇ ਅਕਿਊਜ਼ਡ ਹੋ ਗਏ ਜੀ?
ਟੋਟਲ ਤਿੰਨ ਅਕਿਊਜ਼ਡ ਹੋ ਗਏ ਤੇ ਜਿਹੜੀ ਰਿਕਵਰੀ ਹੈ, ਪੰਜ ਪਿਸਟਲ ਨੇ 32 ਬੋਰ ਦੇ ਵਿਦ ਟੂ ਲਾਈਵ ਕਾਰਟ੍ਰਿਜਸ, ਇੱਕ ਰਿਵਾਲਵਰ ਹੈ 32 ਬੋਰ ਦਾ, ਇੱਕ ਕੰਟਰੀ ਮੇਡ ਪਿਸਟਲ ਹੈ ਜੀ 315 ਬੋਰ ਦਾ ਤੇ ਨਾਲ ਉਹਦੇ ਨਾਲ ਦੋ ਲਾਈਵ ਕਾਰਟ੍ਰਿਜਸ ਨੇ, ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਰ ਹੋਰ ਹੈ ਜੀ।
ਸਰ, ਕੀ ਇਹਦੀ ਕਿਲਿੰਗ ਕੁਲਿੰਗ ਵੀ ਕਰਨੀ ਸੀ ਇਹਨੇ ਹਥਿਆਰ ਲੈ ਕੇ?
ਨਹੀਂ, ਹਾਲੇ ਕਿਲਿੰਗ ਦਾ ਕੋਈ ਹਾਲੇ ਸਾਹਮਣੇ ਨਹੀਂ ਆਇਆ, ਪਰ ਰਿਕਵਰੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਕਿ ਦੇਖੋ, ਇੰਨੇ ਸੱਤ ਪਿਸਟਲ ਮਿਲੇ ਹੈ ਤੇ ਕੋਈ ਨਾ ਕੋਈ ਵਾਰਦਾਤ ਤਾਂ ਇਹਨਾਂ ਨੇ ਕਰਨੀ ਹੋਣੀ ਹੈ ਜੀ।
ਤੇ ਕਿੱਥੇ ਕੋਈ ਵਾਰਦਾਤ, ਕਿੱਥੇ ਕੋਈ ਟਾਰਗੇਟ ਏਰੀਆ ਕੁਝ?
ਨਹੀਂ, ਹਾਲੇ ਤੱਕ ਇਹਨਾਂ ਦੇ ਸਾਹਮਣੇ, ਸਾਡੇ ਸਾਹਮਣੇ ਕੋਈ ਨਹੀਂ ਹੈ। ਕੀ ਪਤਾ ਇਹਨਾਂ ਨੇ ਸਪਲਾਈ ਕਰਨੇ ਹੋਣ। ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਜੀ 3 ਦਿਨਾਂ ਦਾ, ਤੇ ਜੋ ਵੀ ਪੁਲਿਸ ਰਿਮਾਂਡ ਦੇ ਵਿੱਚ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਇਹ ਕਿੱਥੋਂ ਲੈ ਕੇ ਆਏ, ਕੁਝ ਅੰਦਾਜ਼ਾ ਹੋ?
ਜੇ ਮੈਂ ਤੁਹਾਨੂੰ ਦੱਸਿਆ, ਕ੍ਰਾਸ ਬਾਰਡਰ ਆ ਰਹੇ ਹੈ ਜੀ ਕਾਫੀ ਤੇ ਇੰਟਰਸਟੇਟ ਵੀ ਆ ਰਹੇ ਹੈ, ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ। ਤੇ ਇਹ ਪਿਸਟਲਸ ਦਾ ਜਿਹੜਾ ਕੰਟਰੀ ਮੇਡ ਉਹ ਆਪਣਾ ਹੈ, ਬਾਕੀ ਬੜੇ ਸਫਿਸਟੀਕੇਟਿਡ ਵੈਪਨਸ ਹੈਗੇ ਆ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ।
ਇਹਨਾਂ ਨੇ ਬਾਈ ਕੀਤੇ ਕਿ ਇਹਨਾਂ ਨੇ ਜਸਟ ਕੋਰੀਅਰ ਦਾ ਕੰਮ ਕਰਨਾ ਸੀ?
ਇਹ this is part of investigation.
Amritsar ਤੋਂ ਅਗਲੀ ਖਬਰ, ਜਿੱਥੇ ਕਿ IRCTC ਵੱਲੋਂ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ।
था, जिसमें उन्होंने कहा कि हम भारत गौरव पर्यटक ट्रेन चलाएंगे। ये विशेष ट्रेन है जिसको कि हमने प्लान किया है। तो 25 अक्टूबर को ये यहाँ से अमृतसर से चलेगी और वाया जलंधर, लुधियाना, चंडीगढ़, अंबाला होते हुए ये पहले ओमकारेश्वर ज्योतिर्लिंग जाएगी, जो कि उज्जैन में है। ओमकारेश्वर ज्योतिर्लिंग कवर करने के बाद हम इंदौर में उनको सॉरी, उज्जैन में महाकालेश्वर ज्योतिर्लिंग है, इंदौर में हम उनको ओमकारेश्वर ज्योतिर्लिंग कवर कराएंगे। फिर ये ट्रेन गुजरात में द्वारका जाएगी, जहां नागेश्वर ज्योतिर्लिंग का दर्शन होगा और सोमनाथ में सोमनाथ ज्योतिर्लिंग के दर्शन होंगे। साथ में स्टैचू ऑफ यूनिटी जो केवड़िया में है गुजरात में, उसको भी कवर करा के लाया जाएगा। टोटल पैकेज जो है ये 8 रात 9 दिन का पैकेज है। इसको हमने तीन कैटेगरीज में डिवाइड किया है। मतलब इसमें जो इकॉनमी है, कंफर्ट क्लास है और स्टैंडर्ड क्लास है। इकॉनमी क्लास में हम नॉन एसी ट्रैवल देते हैं, स्लीपर क्लास में ट्रैवल रहेगा। उसमें हम जो एकोमोडेशन रहता है वो भी हम नॉन एसी देते हैं। स्टैंडर्ड में थर्ड एसी रहेगा और थर्ड एसी का ट्रैवल रहेगा और एसी एकोमोडेशन मिलेगा। कंफर्ट में इनको सेकंड एसी का ट्रैवल रहेगा और एसी एकोमोडेशन मिलेगा। ये एक संपूर्ण पैकेज जो है वो उसमें जो आपका पैकेज कॉस्ट है उसके अंदर आपका पूरे सारे तीनों टाइम के भोजन, यात्रा, सिक्योरिटी की व्यवस्था, ऑन बोर्ड हाउसकीपिंग व्यवस्था और उसमें आपको जहाँ जहाँ भी भ्रमण कराने लेके जा रहे हैं वहाँ साइट सीइंग और रहने की व्यवस्था रहेगी। ये ट्रेन 8 रात 9 दिन के बाद सेम रूट से वापस आएगी। अगर आप लोगों का कोई प्रश्न हो तो मैं इसमें आपका, हाँ जी, बिल्कुल, बुकिंग शुरू हो चुकी है। अभी तक तकरीबन 300 के आसपास हो चुकी है। अभी इसमें अभी कुछ सीटें शेष हैं। ज़्यादातर हमारा कंफर्ट क्लास और स्टैंडर्ड क्लास में ज़्यादा बुकिंग हुई है। आप लोगों के माध्यम से बस ये चाहते हैं कि ये ज़्यादा से ज़्यादा लोगों तक पहुँचे ताकि लोग इस सेवा का लाभ उठा सकें। Thank you.
ये पहली ट्रेन कहाँ जाए, किस स्थान पे जाए?
रूट क्या सर?
रूट कैसा
मैं रूट बता देता हूँ। ये 25 अक्टूबर को अमृतसर से शुरू होगी। अमृतसर से ये फिर वाया जलंधर, लुधियाना, चंडीगढ़, अंबाला, पानीपत, सोनीपत कवर करते हुए दिल्ली एंड रेवाड़ी तक इसकी बोर्डिंग और डीबोर्डिंग की व्यवस्था है। यात्री कहीं से भी डीबोर्ड और बोर्ड कर सकते हैं इस ट्रेन को। ये टोटल 8 रात 9 दिन का पैकेज है, जिसमें कि महाकालेश्वर ज्योतिर्लिंग, ओमकारेश्वर ज्योतिर्लिंग, द्वारका में आपका नागेश्वर ज्योतिर्लिंग, सोमनाथ ज्योतिर्लिंग कवर करके, स्टैचू ऑफ यूनिटी कवर करके हम वापस आ जाएंगे सेम रूट से।
सर, सुरक्षा के क्या प्रबंध हैं?
देखिए, इसमें जैसा मैंने आपको बताया कि इसमें ऑन बोर्ड जब इसमें बोर्ड करते हैं तो इसके हर एक कोच में हम एक एक सिक्योरिटी गार्ड देते हैं। ट्रेन के अंदर हर कोच में एक हाउसकीपिंग की व्यवस्था रहती है।
सिक्योरिटी गार्ड जो रहते हैं, वो ये इंश्योर करते हैं कि कोई अनऑथराइज्ड पर्सन किसी भी स्टेशन पे, जो बोर्डिंग डीबोर्डिंग स्टेशन है, वहाँ कोई ऐसा अनऑथराइज्ड पर्सन ना चले। उनके जो सामान की रक्षा करते हैं। जब ट्रेन कहीं रुकी होती है अपने डेस्टिनेशन पे, तो वहाँ पे उनके सामान का टोटल जो ख्याल करते हैं, वो सिक्योरिटी वाले रहते हैं। वो सारा जो कोच रहता है, वो अंदर से बंद हो जाता है। तो ये सिक्योरिटी इसमें पूरी की पूरी रहेगी। जी, इसमें पैरामेडिक्स टीम चलती है, जो कि बेसिक मेडिसिन्स को साथ लेके चलती है। रिक्वायरमेंट के हिसाब से अगर कहीं पे ज़रूरत पड़ती है, तो डॉक्टर ऑन कॉल भी नेक्स्ट अवेलेबल स्टेशन पे हम प्रोवाइड कराते हैं। देखिए, इसमें आठ स्लीपर के कोचेज हैं, एक थर्ड एसी है, एक सेकंड एसी है। टोटल इसकी सीटिंग कैपेसिटी लगभग 760 लोगों की रहती है। और इसका जो मैंने आपको कॉस्ट, मतलब स्टैंडर्ड का जो कॉस्ट रहेगा, स्टैंडर्ड पैकेज का, जिसमें थर्ड एसी का ट्रैवल है, वो तकरीबन 27,000 के आसपास का रहेगा। कंफर्ट वाला जो सेकंड एसी का पैकेज है, वो तकरीबन 39,000 के आसपास का रहेगा। और जो इकोनॉमी पैकेज है, वो आपका लगभग 19,500 के आसपास का रहेगा। नहीं, देखिए।
ਗੁਰਦਾਸਪੁਰ ਸ਼ਹਿਰ ਤੋਂ ਖਬਰ ਲੈ ਰਹੇ ਹਾਂ, ਜਿੱਥੇ ਕਿ ਸਮਾਜਵਾਦੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਉੱਤਰ ਪ੍ਰਦੇਸ਼ ਤੋਂ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਮਹਿੰਦਰ ਯਾਦਵ ਨੇ ਕਿਹਾ ਕਿ ਪੰਜਾਬ ਦਾ ਨੁਕਸਾਨ ਪਹਿਲਾਂ ਕਦੇ ਨਹੀਂ ਇੰਨਾ ਹੋਇਆ ਸੀ, ਜਿੰਨਾ ਨੁਕਸਾਨ ਹੁਣ ਹੋ ਰਿਹਾ ਹੈ। ਅਤੇ ਉਹਨਾਂ ਨੇ ਕਿਹਾ ਕਿ 15-15 ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਅਤੇ ਕਈ ਲੋਕਾਂ ਦੇ ਪਸ਼ੂ ਤੱਕ ਮਰ ਗਏ ਹਨ ਅਤੇ ਕਈਆਂ ਕਿਸਾਨਾਂ ਦੀਆਂ ਫਸਲਾਂ ਤੱਕ ਤਬਾਹ ਹੋ ਗਈਆਂ ਹਨ। ਅਜਿਹੇ ਵਿੱਚ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ 1600 ਕਰੋੜ ਰੁਪਏ ਦਾ ਪੈਕੇਜ ਪੰਜਾਬ ਨੂੰ ਦਿੱਤਾ ਗਿਆ ਹੈ, ਜੋ ਕਿ ਉਹਨਾਂ ਨੇ ਕਿਹਾ ਕਿ ਬਹੁਤ ਘੱਟ ਹੈ। ਉਹਨਾਂ ਨੇ ਕਿਹਾ ਕਿ ਘੱਟੋ ਘੱਟ 50,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਫਸਲਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਅਤੇ ਡੰਗਰਾਂ ਦੇ ਮੁੱਲ ਦੇ ਹਿਸਾਬ ਨਾਲ ਉਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ, ਜਦਕਿ ਘਰਾਂ ਦੇ ਟੁੱਟਣ ਅਤੇ ਸਮਾਨ ਖਰਾਬ ਹੋਣ ਦੀ ਭਰਪਾਈ
मैं समझता हूँ बहुत दुर्भाग्यपूर्ण रहा। यहाँ पंजाब के लोगों को इतनी परेशानियों का सामना करना पड़ा। हमारे नेता आदरणीय अखिलेश यादव जी और पूरे उत्तर प्रदेश की जनता, पंजाब इस दुख में उनके साथ है।
और पार्टी ने यहाँ के लोगों के बीच दुख बांटने के लिए, उनकी परेशानी को समझने के लिए मैं और मेरे साथ आनंद जी, हमारे महबूब भाई से लेके भुल्लर साहब से लेके पूरी पार्टी का सभी साथियों के साथ हम लोग आए और यहाँ के लोगों से मिलने की कोशिश भी कर रहे हैं और मिलके उनकी समस्याओं को समझने की भी कोशिश कर रहे हैं। और मैं समझता हूँ, जो समस्याएं देखी मैंने, शायद मैंने अपने जीवन में ऐसा बाढ़ का दंश कभी न देखा न सुना। जिस तरह से जहाँ पे हम और आप खड़े हैं, यहाँ से लगभग 15 फीट ऊंचा पानी का बहाव चल रहा था। नाव के अलावा कोई रास्ता नहीं था किसी के पास आने जाने का। हर तरह की परेशानियां यहाँ के लोगों ने झेली हैं। उनकी इस परेशानियों में समाजवादी लोग उनके साथ हैं। मेरे पत्रकार साथी, मैं समझता हूँ ये 16 करोड़ रुपए, 1600 करोड़ रुपए बहुत कम है। इतने बड़े पंजाब में इतने ज़्यादा जिले और इतनी बड़ी आबादी जो परेशानी में आई, जो पूरी की पूरी खेती बर्बाद हुई, उनके जानवर बह गए, मर गए, तो मैं समझता हूँ कम से कम पंजाब के लोगों के लिए केंद्र की सरकार को 50,000 करोड़ का सहयोग करना चाहिए। और यहाँ की जो फसलों का नुकसान हुआ है, प्रति एकड़ कम से कम कह रहा हूँ मैं, करना तो और ज़्यादा चाहिए, 50,000 रुपए का प्रति एकड़ के हिसाब से कम से कम किसानों को राहत मिलनी चाहिए। उनके जानवरों का आकलन करके हर जानवर की उसकी कीमत के हिसाब से उनको सहयोग मिलना चाहिए। यही हमारे देश की जिम्मेदारी बनती है, सरकार की जिम्मेदारी बनती है। हम अपनी पार्टी के लोग, मैंने कहा कि आदरणीय अखिलेश जी और समाजवादी पार्टी पूरी तरह साथ है। उत्तर प्रदेश के हजारों हजार लोग आके पंजाब के लोगों की सेवा में लगे हुए हैं, सहयोग भी कर रहे हैं। आप सबने महसूस किया होगा, देखा भी होगा और हमारी पार्टी भी पूरी तरह साथ है। हम सब।
ਸਮਰਾਲਾ ਸ਼ਹਿਰ ਤੋਂ ਅਗਲੀ ਖਬਰ, ਜਿੱਥੇ ਕਿ ਪੰਜਾਬ ਦੇ ਕਈ ਨੌਜਵਾਨ ਆਪਣੇ ਸੁਪਨੇ ਸਾਕਾਰ ਕਰਨ ਲਈ ਵਿਦੇਸ਼ਾਂ ਦੇ ਵਿੱਚ ਰੁਖ ਕਰ ਰਹੇ ਹਨ ਅਤੇ ਵਿਦੇਸ਼ਾਂ ਵਿੱਚ ਜਾ ਕੇ ਕਈ ਨੌਜਵਾਨ ਸਫਲ ਵੀ ਹੋਏ ਹਨ, ਪਰ ਕਈ ਨੌਜਵਾਨਾਂ ਦੀ ਵਿਦੇਸ਼ਾਂ ਵਿੱਚ ਜਾ ਕੇ ਮੌਤ ਹੋ ਜਾਂਦੀ ਹੈ, ਜਿਸ ਕਰਕੇ ਪਰਿਵਾਰਕ ਦਾ ਪਿੱਛੋਂ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਕੱਟਣੀ ਔਖੀ ਹੋ ਜਾਂਦੀ ਹੈ। ਅਜਿਹਾ ਹੀ ਤਾਜ਼ਾ ਮਾਮਲਾ ਸਮਰਾਲਾ ਦੇ ਪਿੰਡ ਮੰਜਲੀ ਖੁਰਦ ਦੇ ਵਿਖੇ ਸਾਹਮਣੇ ਆਇਆ ਹੈ, ਜਿੱਥੇ ਕਿ ਨੌਜਵਾਨ ਅਮਨਦੀਪ ਸਿੰਘ ਦੀ ਜ਼ਹਿਰੀਲੀ ਗੈਸ ਚੜ੍ਹਨ ਨਾਲ ਮੌਤ ਹੋ ਗਈ ਅਤੇ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਅਮਨਦੀਪ ਸਿੰਘ ਪਿਛਲੇ 2.5 ਸਾਲਾਂ ਤੋਂ ਅਰਮਾਨੀਆ ਵਿਖੇ ਰਹਿੰਦਾ ਸੀ, ਜਿੱਥੇ ਉਹ ਬੱਕਰੀਆਂ ਦੇ ਫਾਰਮ ਦੇ ਵਿੱਚ ਨੌਕਰੀ ਕਰਦਾ ਸੀ, ਜਿੱਥੇ ਡਾਕਟਰਾਂ ਦੇ ਦੱਸਣ ਦੇ ਮੁਤਾਬਕ ਜ਼ਹਿਰੀਲੀ ਗੈਸ ਚੜ੍ਹਨ ਨਾਲ ਉਸ ਦੀ ਮੌਤ ਹੋ ਗਈ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਪਿੰਡ ਦਾ ਨਾਮ ਕੀ?
ਮਜਾਲੀ ਖੁਰਦ ਹੈ ਜੀ।
ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਬੇਟਾ ਜੀ।
ਕਿੱਥੇ ਗਿਆ ਸੀਗਾ ਜੀ?
ਅਰਮਾਨੀਆ ਜੀ।
ਕਿੰਨਾ ਸਮਾਂ ਪਹਿਲਾਂ ਗਿਆ ਸੀ?
2.5 ਸਾਲ ਹੋ ਗਏ ਜੀ।
ਤੇ ਉਸ ਦੀ ਮੌਤ ਦੀ ਖਬਰ ਕਦੋਂ ਮਿਲੀ ਤੁਹਾਨੂੰ?
ਸਾਨੂੰ ਜੀ 15 ਤਰੀਕ ਨੂੰ ਜੀ।
ਕਿਹਨੇ ਦਿੱਤੀ ਸੀ ਖਬਰ?
ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ।
ਔਰ ਕੀ ਹੋਇਆ ਕੀ ਸੀ, ਪਤਾ ਲੱਗਿਆ ਕੁਛ?
ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਹਾਂਜੀ।
ਔਰ ਇਸ ਸਮੇਂ ਦੌਰਾਨ ਜਿੱਦਾਂ ਬਾਹਰ ਗਿਆ, ਆਇਆ, ਚੱਕਰ ਲਾਇਆ ਉਹਨੂੰ ਕੋਈ?
ਨਹੀਂ ਜੀ।
ਕਿੰਨੀ ਕੀ ਉਮਰ ਸੀਗੀ ਬੇਟੇ ਦੀ?
ਉਮਰ 25, 25 ਕੁ ਹੈ ਜੀ।
ਹਾਂਜੀ।
ਹਾਂ, 25 ਹੈ ਜੀ।
ਮੈਰਿਡ ਸੀਗਾ ਜੀ?
ਹਾਂਜੀ।
ਬੱਚਾ ਹੈਗਾ ਕੋਈ?
ਹਾਂਜੀ, ਗੁੱਡੀ ਹੈ ਜੀ ਛੋਟੀ।
ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ?
ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ।
15 ਤੋਂ ਪਹਿਲਾਂ, 13 ਨੂੰ।
13 ਨੂੰ ਜੀ।
13।
ਹਾਂਜੀ।
ਕੀ ਕਹਿ ਰਿਹਾ ਸੀਗਾ, ਠੀਕ ਸੀਗਾ ਉੱਧਰ?
ਹਾਂ, ਉਦੋਂ ਠੀਕ ਸੀ ਜੀ। ਕਹਿੰਦਾ ਸੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ ਘੱਟ ਆ, ਫਿਰ ਬਾਅਦ ਚ ਉਹਦਾ ਕੋਈ ਫੋਨ ਨਹੀਂ ਜੀ ਆਇਆ ਹੈਗਾ। ਹਾਂਜੀ।
ਕੀ ਆਪਣੇ ਮੰਗ ਕੀ ਕਰਦੇ ਹੋ, ਕਿ ਪਤਾ ਲੱਗਿਆ ਵੀ ਬੋਡੀ ਕਦੋਂ ਆਵੇਗੀ?
ਬੋਡੀ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕੱਲ੍ਹ ਨੂੰ ਦੱਸਦੇ ਹਾਂ, ਅੱਜ ਦੱਸਦੇ ਹਾਂ। ਅਸੀਂ ਤਾਂ ਆਹੀ ਕਹਿੰਦੇ ਵੀ ਬਹੁਤ ਦਿਨ ਹੋ ਗਏ। ਹਾਂਜੀ।
ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਸੀਂ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਜੀ। ਹਾਂਜੀ।
ਕੀ ਆਖਣਾ ਉਹਨਾਂ ਦਾ?
ਵੀ ਅਸੀਂ ਤਾਂ ਆਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ। ਹਾਂ, ਵੀ ਜੀ, ਅਸੀਂ ਗਰੀਬ ਬੰਦੇ ਹਾਂ। ਹਾਂ।
ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਆ ਉਹਦੇ ਦੋਸਤ ਮਿੱਤਰ, ਕੀ ਕਹਿ ਰਹੇ ਨੇ ਇਹ?
ਸਾਨੂੰ ਤਾਂ ਜੀ ਕੋਈ ਕੁਛ ਨਹੀਂ ਕਹਿ ਰਿਹਾ। ਹਾਂ, ਬਸ ਉਹੀ ਕਹਿੰਦੇ ਨੇ ਡਾਕਟਰ ਜੀ ਨੂੰ, ਉਹਨਾਂ ਨੂੰ ਪੁੱਛਦੇ ਹਾਂ ਅਸੀਂ ਵੀ ਸਾਡਾ ਜੀ ਆਹ ਚੱਲ ਰਿਹਾ, ਵੀ ਅਸੀਂ ਭਾਲ ਕਰਦੇ ਹਾਂ। ਹਾਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ, ਅਸੀਂ ਤਾਂ ਆਹੀ ਮਿੰਨਤ ਕਰਦੇ ਹਾਂ ਬਸ, ਹੋਰ ਤੁਹਾਡੀ ਕੋਈ।
ਪਰਿਵਾਰ ਚ ਕੌਣ ਕੌਣ ਆ ਹੋਰ?
ਇੱਕ ਜੀ ਮੇਰੀ ਘਰੋਂ ਆ ਜੀ ਮੇਰੇ, ਮੇਰੀ ਨੂੰਹ ਆ, ਇੱਕ ਪੋਤੀ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਮੇਰਾ ਪਿੰਡ ਜਰਗਾ ਜੀ।
ਤੁਹਾਡੇ ਕੀ ਲੱਗਦੇ ਸੀ ਜਿਹਨਾਂ ਦੀ ਮੌਤ?
ਮੇਰੇ ਸਾਲਾ ਸਾਹਿਬ ਤੇ ਜੀ ਇਹ, ਜਿਨ੍ਹਾਂ ਦੀ ਡੈਥ ਹੋਈ ਹੈ ਜੀ। ਤੇ ਇਹਨਾਂ ਦੀ ਜਿਹੜੀ ਵੀ ਸਿਸਟਰ ਆ ਮੇਰੇ ਘਰੇ ਮੈਰਿਡ ਨੇ ਮੇਰੇ ਨਾਲ ਜੀ।
ਇਹ ਕਿਵੇਂ ਵਾਪਰਿਆ?
ਜੋ ਦੱਸਣ ਅਨੁਸਾਰ ਸਰ ਗੱਲ ਹੋਈ ਆ ਉਹਨਾਂ ਨਾਲ, ਡਾਕਟਰ ਸਾਹਿਬ ਦਾ ਸਾਨੂੰ 15 ਤਰੀਕ ਨੂੰ ਫੋਨ ਆਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਜ਼ਹਿਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ, ਜੋ ਉਹਨਾਂ ਨੇ ਦੱਸਿਆ ਤੁਹਾਨੂੰ।
ਫੋਨ ਤੇ ਤੁਹਾਡੇ ਨਾਲ ਕਦੇ ਗੱਲ ਹੋਈ?
ਹਾਂਜੀ, ਲਾਸਟ ਟਾਈਮ ਮੈਂ ਇੱਥੇ ਹੀ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ 13 ਤਰੀਕ ਤੋਂ ਬਾਅਦ, ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਹੋਈ। ਜਦੋਂ ਅਸੀਂ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ, ਉਹਦੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉੱਧਰ ਮਾਤਰ ਭਾਸ਼ਾ ਬੋਲਦੇ ਨੇ, ਤੇ ਇੰਡੀਅਨ ਡਾਕਟਰ ਆਪਣੇ, ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਹੈ ਸਰ। ਹਾਂਜੀ।
ਔਰ ਕਦੋਂ ਕੀ ਕਹਿ ਰਹੇ ਆ ਉੱਥੇ, ਕੀ ਫਾਰਮੈਲਿਟੀ ਹੈ?
ਫਾਰਮੈਲਿਟੀ ਉਹਨਾਂ ਦੇ ਦੱਸਣ ਮੁਤਾਬਕ ਸਰ ਹਲੇ ਚੱਲ ਰਹੀਆਂ, ਇਨਵੈਸਟੀਗੇਟ ਕਰ ਰਹੇ ਨੇ। ਸਾਨੂੰ ਦੁੱਖ ਇਹ ਗੱਲ ਦਾ ਹੈਗਾ ਵੀ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹਲੇ ਤੱਕ ਸਾਡੀ ਕੋਈ ਖਬਰ ਨਹੀਂ ਲੈਣ ਆਇਆ, ਨਾ ਸਾਡੇ ਨਾਲ ਅੱਗੇ ਨਾ ਦੁੱਖ ਵੰਡਾਇਆ। ਸਾਡੀ ਕਿਸੇ ਅੱਗੇ ਕੋਈ ਇਦਾਂ ਦੀ ਡਿਮਾਂਡ ਨਹੀਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਹੇ ਅਸੀਂ। ਸਾਡੀ ਬਸ ਇਹੀ ਡਿਮਾਂਡ ਆ ਵੀ ਸਾਡੀ ਉਹਦੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੋਈ ਹੈ?
ਹਾਂਜੀ ਸਰ, ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰਾਂ ਵਗੈਰਾ, ਸੀਐਮ ਪੰਜਾਬ, ਸਾਰਿਆਂ ਨੂੰ ਅਸੀਂ ਕੱਢ ਚੁੱਕੇ ਹਾਂ ਸਰ, ਪਰ ਹਜੇ ਤੱਕ ਨਾ ਕਿਸੇ ਦਾ ਫੋਨ, ਨਾ ਕੋਈ ਆਪ, ਨਾ ਉਹਨਾਂ ਦਾ ਕੋਈ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ।
ਹਾਂ, ਔਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਮਦਰ, ਇਹਨਾਂ ਦੇ 2 ਸਾਲ ਵਿਆਹ ਨੂੰ ਹੋ ਗਏ ਸੀ। ਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਵੀ ਨਹੀਂ ਦੇਖਿਆ ਜੀ। ਇਹਦੇ ਜਾਣ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ। ਤੇ ਨੰਬਰ 2 ਤੇ ਇਹਨਾਂ ਦੇ ਤਿੰਨ ਸਿਸਟਰ ਨੇ, ਮੈਰਿਡ ਨੇ ਜੀ। ਤੇ ਬਸ ਇਹੀ ਪਰਿਵਾਰ ਹੈ ਜੀ, ਗਰੀਬ ਪਰਿਵਾਰ ਹੈ ਜੀ, ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ। ਹਾਂਜੀ, ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਾਂ ਸਰ ਬਾਹਰ ਗਿਆ ਸੀ ਤੇ ਪਰ ਹਲੇ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ।
ਕੀ ਮੰਗ ਕੀ ਕਰਦੇ?
ਮੰਗ ਤਾਂ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਆ, ਸਾਡੀ ਉਸ ਵੱਲੋਂ ਹੈਲਪ ਕੀਤੀ ਜਾਵੇ। ਅਸੀਂ ਸਾਰੇ ਵੀਰਾਂ ਤੋਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਕਿ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬੋਡੀ ਛੇਤੀ ਤੋਂ ਛੇਤੀ ਸਾਡੇ ਤੱਕ ਪਹੁੰਚ।
ਸਮਰਾਲਾ ਸ਼ਹਿਰ ਤੋਂ ਅਗਲੀ ਖਬਰ, ਜਿੱਥੇ ਕਿ ਸਮਰਾਲਾ ਵਿਖੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਅਜਿਹਾ ਹੀ ਤਾਜ਼ਾ ਮਾਮਲਾ ਸਮਰਾਲਾ ਦੇ ਖੰਨਾ ਰੋਡ ਤੇ ਸੰਘਣੀ ਆਬਾਦੀ ਵਾਲੇ ਬਾਜ਼ਾਰ ਦੇ ਵਿੱਚੋਂ ਦੇਖਣ ਨੂੰ ਮਿਲਿਆ, ਜਿੱਥੇ ਕਿ ਔਰਤ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਲੁਟੇਰੇ ਫਰਾਰ ਹੋ ਗਏ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਬੁਟੀਕ ਚਲਾ ਰਹੀ ਅਮਨਦੀਪ ਕੌਰ ਆਪਣੇ ਬੁਟੀਕ ਤੋਂ ATM ਵਿੱਚੋਂ ਪੈਸੇ ਕਢਾ ਕੇ ਖੰਨਾ ਰੋਡ ਡਾਕਟਰ ਦੇ ਕੋਲੋਂ ਅੱਖਾਂ ਦਾ ਚੈੱਕਅਪ ਕਰਾਉਣ ਲਈ ਆਈ ਸੀ, ਤਾਂ ਪਹਿਲਾਂ ਤੋਂ ਹੀ ਤਿਆਰ ਖੜੇ ਲੁਟੇਰਿਆਂ ਵੱਲੋਂ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਲਈ ਅਤੇ ਲੁਟੇਰੇ ਫਰਾਰ ਹੋ ਗਏ, ਜਿਨ੍ਹਾਂ ਦੀ ਲੁੱਟ ਖੋਹ ਦੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਔਰਤ ਨੇ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਸਮਰਾਲਾ ਤੋਂ ਸਾਡੇ ਸਹਿਯੋਗੀ ਰਕੇਸ਼ ਦੀ।
ਮੇਰਾ ਨਾਮ ਅਮਨਦੀਪ ਕੌਰ ਹੈ।
ਮੈਡਮ, ਕੀ ਵਾਕਿਆ ਹੋਇਆ?
ਅਸੀਂ ਵੀਰ ਜੀ ਘਰੋਂ ਆਏ ਸੀ, ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਆਇੰਟ ਬੁਟੀਕ, ਡੇਲੀ ਦੀ ਆਉਣੀ ਜਾਣੀ ਆ ਨਾ, ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ। ਪਹਿਲਾਂ ਅਸੀਂ ATM 'ਚ ਆਏ, ATM ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਆ ਉੱਥੇ ਆਏ, ਉੱਥੋਂ ਅਸੀਂ ਆਈ ਥਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ। ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ, ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ, ਪਤਾ ਨਹੀਂ ਕੌਣ ਸੀ, ਦੋ ਜਾਣੇ ਸੀਗੇ, ਉਹ ਆਇਆ, ਆ ਕੇ ਮੇਰੇ ਚੇਨ ਖੋਹ ਕੇ ਭੱਜ ਕੇ ਲੈ ਗਿਆ। ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ।
ਆ ਕੀ ਲੱਗਦਾ ਵੀ ਪਿੱਛੇ ਹੀ ਪਿੱਛਾ ਕਰ ਰਹੇ ਸੀ?
ਹਾਂਜੀ, ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੋਂ ਹੀ ਸਾਡਾ ਪਿੱਛਾ ਕਰਦੇ ਸੀਗੇ।
ਪਿੱਛੋਂ ਰੇਕੀ ਕਰਦੇ ਆਏ ਨੇ।
ਹਾਂਜੀ।
ਇਹਦੇ ਮਾਮਲੇ 'ਚ ਤੁਸੀਂ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਰਿਪੋਰਟ ਦਿੱਤੀ ਆ।
12 ਡਾਇਲ ਕਰਤਾ ਜੀ।
ਹਾਂ, 112 ਨੰਬਰ ਵੀ ਡਾਇਲ ਕੀਤਾ, ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੇ ਕੁਝ ਮਾਰਿਆ ਵਗੈਰਾ?
ਨਹੀਂ, ਮਾਰਿਆ ਨਹੀਂ, ਬਸ ਮੇਰੇ ਆਹ ਖਰੋਚ ਆਈ ਹੋਈ ਆ, ਨੌ ਦੇ ਨਿਸ਼ਾਨ ਪਏ ਹੋਏ ਨੇ, ਹੋਰ ਤਾਂ ਕੁਝ ਨਹੀਂ।
ਜ਼ਿਆਦਾ ਖਿੱਚੂ ਹੋਇਆ ਤੁਸੀਂ ਡਿੱਗੇ ਵਗੈਰਾ ਵੀ?
ਹਾਂਜੀ, ਅਸੀਂ ਜੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੇਰੇ ਨਾਲ ਸੀਗੇ ਤੇ ਇਹ ਵੀ ਵਿਚਾਰੀ ਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਆ, ਮੈਂ ਵੀ, ਅਸੀਂ ਪਿੱਛੇ ਭੱਜੀਏ ਪਰ ਉਹ ਹੱਥ ਨਹੀਂ ਲੱਗਿਆ ਹੈਗਾ।
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਾਣੇ ਸੀਗੇ।
ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਉਹਨਾਂ ਦੇ?
ਜਿਹੜਾ ਬਾਈਕ ਵਾਲਾ ਨਹੀਂ, ਮੂੰਹ ਖੁੱਲੇ ਸੀਗੇ। ਇੱਕ ਬਾਈਕ ਵਾਲਾ ਉਹਨੇ ਆਪਣਾ ਮੇਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ, ਥਰੇਜਾ ਮਾਰਕੀਟ ਦੇ ਬੈਕ ਸਾਈਡ ਦੀ, ਉੱਥੋਂ ਖੋ ਕੇ ਲੈ ਗਿਆ। ਜਦੋਂ ਅਸੀਂ ਪਿੱਛੇ ਭੱਜੇ, ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ, ਫਿਰ ਉਹਦੇ ਪਿੱਛੇ ਬਹਿ ਕੇ ਭੱਜ ਗਏ।
ਠੀਕ।
ਘਰੋਂ ਤਾਂ ਬੁਟੀਕ ਤੇ ਆਏ ਸੀ, ਸਾਡੀ ਬੁਟੀਕ ਚੰਡੀਗੜ੍ਹ ਰੋਡ ਤੇ ਫੈਸ਼ਨ ਪੁਆਇੰਟ ਬੁਟੀਕ ਆ, ਉੱਥੋਂ ਅਸੀਂ ਸਕੂਟਰੀ ਚੱਕੀ।
ਤਰਨਤਾਰਨ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਢੋਡੀਆਂ ਵਿਖੇ ਹੜ੍ਹ ਪੀੜਤ ਹੈਂਡੀਕੈਪਟ ਜਰਮਨ ਸਿੰਘ ਨੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਮਕਾਨ ਜਿਹੜੇ ਕਿ ਮੀਂਹ ਕਰਕੇ ਕਾਫੀ ਨੁਕਸਾਨੇ ਗਏ ਹਨ ਅਤੇ ਉਹਨਾਂ ਨੇ ਸਮਾਜਿਕ ਸੰਸਥਾਵਾਂ ਅਤੇ ਸਰਕਾਰਾਂ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ। ਤਰਨਤਾਰਨ ਤੋਂ ਗੁਰਮਿੰਦਰ ਸਿੰਘ ਦੀ।
ਬੀਬੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮਹਿੰਦਰ ਕੌਰ ਜੀ।
ਕਿਹੜਾ ਪਿੰਡ ਆ?
ਪਿੰਡ ਇਹੋ ਹੀ ਟੋਟੀਆਂ।
ਵੀਰ ਦੀ ਲੱਤ ਟੁੱਟੀ, ਐਕਸੀਡੈਂਟ ਹੋਇਆ ਵਾ, ਕੀ ਗੱਲ ਬਣੀ?
ਇਹ ਵੀ ਪੁੱਤ ਜੇ ਇਹਦੀ ਲੱਤ ਦਾ ਇਲਾਜ ਹੋ ਜੇ ਤੇ ਦੂਜਾ ਕਮਾਉਣ ਜੋਗਾ ਹੈ ਨਹੀਂਗਾ ਤੇ ਅਸੀਂ ਵੀ ਬੁੱਢੇ ਠਹਿਰੇ ਆਂ ਤੇ ਅਸੀਂ ਕਮਾਈ ਕਰਨ ਜੋਗੇ ਨਹੀਂਗੇ ਤੇ ਇਸ ਤਰ੍ਹਾਂ ਭੈਣ ਭਰਾ ਮਾੜਾ ਮੋਟਾ ਟਾਈਮ ਪਾਸ ਕਰ ਦਿੰਦੇ ਤੇ ਨਿਆਣੇ ਨਿੱਕੇ ਆ। ਨਿਆਣੇ ਅਜੇ ਦੂਜਾ ਪੜ੍ਹਦੇ ਵੀ ਆ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਚੱਲਦਾ ਜੇ ਮਾੜਾ ਮੋਟਾ ਹੀ। ਕਦੀ ਅਸੀਂ ਦੇ ਦਿੰਦੇ ਕੋਈ ਪੈਸਾ ਧੇਲਾ ਕੋਈ ਧੀਆਂ ਪੁੱਤਾਂ ਨੂੰ ਤੇ ਇਸ ਤਰ੍ਹਾਂ ਟਾਈਮ ਪਾਸ ਹੁੰਦਾ ਹੈ।
ਸੂਤਰਾਂ ਤੋਂ ਪਤਾ ਲੱਗਿਆ ਕਿ ਤੁਹਾਡੀ ਰਸੋਈ ਤੇ ਬਰਾਂਡਾ ਵੀ ਡਿੱਗ ਗਏ ਆ।
ਹਾਂਜੀ।
ਕੀ ਕਾਰਨ ਬਣਿਆ?
ਇਸ ਤਰ੍ਹਾਂ ਹੀ ਆ ਪੁੱਤ, ਮੀਂਹਾਂ ਨਾਲ ਡਿੱਗਾ ਹੈ ਜੀ। ਦੂਜਾ ਕਮਰੇ ਡਿੱਗੇ ਆ ਤੇ ਪਿਛਲੇ ਵੀ ਸਾਡੇ ਡਿੱਗੇ ਕਮਰੇ, ਡਿੱਗਣ ਵਾਲੇ ਹੋਏ ਆ ਤੇ ਦੂਜਾ ਆਪਣਾ
ਕਿੰਨੇ ਕੁ ਦਿਨ ਹੋ ਗਏ ਡਿੱਗਿਆਂ ਨੂੰ?
ਡਿੱਗਿਆਂ ਨੂੰ ਤਾਂ ਹੋ ਹੀ ਗਏ ਆ, 10-12 ਦਿਨ ਹੋਏ ਆ ਡਿੱਗਿਆਂ ਨੂੰ। ਤੇ ਇਸ ਤਰ੍ਹਾਂ ਹੀ ਆਪਣਾ ਜਿਹੜਾ ਸਮਾਨ ਆ ਉਹ ਬਾਹਰ ਸੁੱਟ ਰੱਖਿਆ ਤੇ ਇਸ ਤਰ੍ਹਾਂ ਭਾਂਡਾ ਛੰਨਾ ਵੀ ਸਾਰਾ ਪਈ।
ਪਰ ਵੇਖਿਆ ਜਾ ਰਿਹਾ ਕਿ ਤੁਹਾਡੇ ਤਾਂ ਬਹੁਤ ਸਫਾਈ ਹੋ ਚੁੱਕੀ ਹੈ, ਤਾਜ਼ੀਆਂ ਇੱਟਾਂ ਲੱਗੀਆਂ ਹੋਈਆਂ ਥੱਲੇ।
ਹਾਂਜੀ, ਇਹ ਫਿਰ ਹੁਣ ਲਾਈਆਂ ਪਈ, ਛਿੱਟ ਕਣੀ ਜਦੋਂ ਹੁੰਦਾ, ਉਦੋਂ ਨਿਆਣੇ ਡਿੱਗਦੇ ਸੀ। ਤੇ ਤਾਂ ਕਰਕੇ ਫਿਰ ਅਸੀਂ ਦੂਜਾ ਲਾਤੀਆਂ ਇੱਟਾਂ। ਅਸੀਂ ਆਖਿਆ ਸਾਂਭੀਆਂ ਜਾਣਗੀਆਂ ਚੱਲ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਚੱਲ ਕਮਰੇ ਪੈ ਜਾਣ ਤੇ ਮੁੰਡੇ ਦੀ ਲੱਤ ਰਾਜੀ ਹੋ ਜੇ ਤੇ ਇਹਦੀ ਪਿਲਸਣ ਲੱਗ ਜੇ ਮੁੰਡੇ ਦੀ।
ਪੈਨਸ਼ਨ ਲੱਗੀ ਨਹੀਂ ਆ?
ਨਾ, ਪਿਲਸਣ ਨੀ ਲੱਗੀ ਪੁੱਤ।
ਰਾਸ਼ਨ ਕਾਰਡ ਬਣਿਆ?
ਰਾਸ਼ਨ ਕਾਰਡ ਬਣਿਆ ਹੀ ਨਹੀਂ ਇਹਦਾ।
ਬਣਿਆ ਅੱਜ ਤੱਕ ਹੀ ਨਹੀਂ ਬਣਿਆ?
ਨਾ ਪੁੱਤ, ਕੋਈ ਨਹੀਂ ਰਾਸ਼ਨ ਕਾਰਡ ਬਣਿਆ। ਮੈਂਬਰ ਸਰਪੰਚ ਆਉਂਦੇ ਆ, ਵੇਖ ਕੇ ਤੇ ਆਖ ਦਿੰਦੇ ਕਰਾਂਗੇ, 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 ਮੁੜ ਕੇ ਕੁਛ ਨਹੀਂ ਕਰਕੇ ਜਾਂਦੇ।
ਕਿੰਨਾ ਚਿਰ ਹੋ ਗਿਆ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ?
ਰਾਸ਼ਨ ਕਾਰਡ ਬਣੇ ਨੂੰ ਤੇ ਜੇ ਬਣਿਆ ਹੀ ਨਹੀਂ ਇਹਦਾ ਤੇ ਦੱਸ ਕੇ।
ਕਿੰਨਾ ਕੁ ਚਿਰ ਹੋ ਗਿਆ ਬਣਿਆ ਹੀ ਨਹੀਂ ਹੈ? ਕਿੰਨੇ ਚਿਰ ਤੋਂ ਨਹੀਂ ਬਣਿਆ?
ਇਹ ਹੋ ਹੀ ਗਏ 10-12 ਸਾਲ ਹੋਏ ਗੱਲ ਨੂੰ।
10-12 ਸਾਲ ਹੋ ਗਏ ਤੁਹਾਡਾ ਰਾਸ਼ਨ ਕਾਰਡ ਹੀ ਨਹੀਂ ਬਣਿਆ?
ਹਾਂ।
ਤੁਸੀਂ ਕਦੇ ਰਾਸ਼ਨ ਕਾਰਡ ਬਣਾਉਣ ਦੀ ਕੋਸ਼ਿਸ਼ ਕੀਤੀ ਹੈ? ਡੀਪੀ ਹੋਲਡਰ ਨੂੰ ਮਿਲੇ ਆ?
ਕੀ?
ਡੀਪੀ ਹੋਲਡਰ ਨੂੰ ਮਿਲੇ ਆ? ਜੇ ਕੋਈ ਕਣਕ ਮਿਲਦੀ ਹੈ, ਡੀਪੀ ਵਾਲੇ ਕੋਲ ਮਿਲੇ ਆ?
ਹਾਂਜੀ, ਹਾਂਜੀ, ਉਹ ਸਾਨੂੰ ਮਿਲਦੀ ਆ, ਇਹਨੂੰ ਮੁੰਡੇ ਨੂੰ ਨਹੀਂ ਮਿਲਦੀ।
ਇਹਨੂੰ ਨਹੀਂ ਮਿਲਦੀ?
ਹਾਂਜੀ, ਇਹ ਤਾਂ ਹੁਣ ਪਰਿਵਾਰ ਨਿੱਕਾ ਆ ਤੇ ਇਹਨੂੰ ਕੁਛ ਨਹੀਂ ਮਿਲਣ ਡਿਆ।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਵੀਰ ਜੀ, ਮੇਰਾ ਨਾਮ ਜਰਮਨ ਸਿੰਘ ਹੈ, ਪਿੰਡ ਟੋਟੀਆਂ, ਜ਼ਿਲ੍ਹਾ ਤਰਨਤਾਰਨ।
ਵੇਖਿਆ ਜਾ ਰਿਹਾ ਕਿ ਤੁਹਾਡੀ ਲੱਤ ਤੇ ਕਾਫੀ ਸੱਟ ਲੱਗੀ ਹੋਈ ਆ, ਇਹਦਾ ਕੀ ਕਾਰਨ ਆ?
ਇਹ ਵੀਰ ਜੀ, ਕਾਫੀ ਟਾਈਮ ਹੋ ਗਿਆ, ਮੈਂ ਐਕਸੀਡੈਂਟ ਹੋ ਗਿਆ ਸੀ ਮੇਰਾ, ਮੋਟਰਸਾਈਕਲ ਤੇ ਆਉਣ ਡਿਆ ਸੀਗਾ, ਘੜੁੱਕੇ 'ਚ ਵੱਜ ਕੇ ਮੋਟਰਸਾਈਕਲ ਤੇ ਐਕਸੀਡੈਂਟ ਹੋ ਗਿਆ ਸੀਗਾ। ਧੁੰਦ ਪਈ ਸੀ ਕਾਫੀ ਤੇ ਪਤਾ ਨਹੀਂ ਲੱਗਾ, ਸਿੱਧਾ ਮੋਟਰਸਾਈਕਲ ਵੱਜ ਗਿਆ ਵਿੱਚ ਘੜੁੱਕੇ ਦੇ।
ਕਿੰਨੇ ਸਾਲ ਹੋ ਗਏ ਨੇ?
ਇਹ 6 ਸਾਲ ਹੋ ਚਲੇ ਵੀਰ ਜੀ।
ਕੀ ਤੁਹਾਡੇ ਵੱਲੋਂ ਇਲਾਜ ਕਰਵਾਇਆ ਜਾ ਰਿਹਾ?
ਇਲਾਜ ਲੂਜ ਇੱਦਾਂ ਮਾੜਾ ਮੋਟਾ ਘਰੋਂ ਕਰਾਉਣੇ ਆ ਜਾਂ ਮਾੜਾ ਮੋਟਾ ਪਹਿਲਾਂ ਪਹਿਲਾਂ ਕਰਾਇਆ ਸੀਗਾ, ਜਦੋਂ ਰਿਸ਼ਤੇਦਾਰਾਂ ਮਦਦ ਕੀਤੀ, ਪੈਸੇ ਲਿੱਤੇ, ਕਰਾਇਆ। ਹੁਣ ਤੇ ਇਲਾਜ ਪੂਰਾ ਹੋਣ ਵੀ ਡਿਆ, ਹੁੰਦਾ ਜਿੱਦਾਂ ਹੀ ਮਾੜਾ ਮੋਟਾ ਹੀ ਆ, ਟਾਈਮ ਪਾਸ ਹੀ ਆ ਕਿ ਮਤਲਬ ਲੱਤ ਜਾਮ ਹੋ ਗਈ ਮੇਰੀ ਹੁਣ।
ਪੈਨਸ਼ਨ ਲੱਗੀ ਆ?
ਨਹੀਂ, ਪੈਨਸ਼ਨ ਨਹੀਂ ਲੱਗੀ ਹੋਈ।
ਕਿੰਨੇ ਪਰਸੈਂਟ ਤੁਸੀਂ ਹੋ ਚੁੱਕੇ ਬੱਜਰਤ?
ਪਰਸੈਂਟ ਤੇ ਮੈਂ ਪਤਾ ਚੈੱਕ ਨਹੀਂ ਕਰਾਇਆ ਇਹ ਕਿੰਨੇ ਪਰਸੈਂਟ ਆ ਤੇ, ਪਰ ਇੱਦਾਂ ਵੀ ਹਜੇ ਰਾਸ਼ਨ ਕਾਰਡ ਨਹੀਂ ਸਾਡਾ ਬਣਿਆ ਹੈਗਾ।
ਕੀ ਉਹ ਤਾਂ ਜਿਹੜਾ ਸਰਕਾਰੀ ਕਾਰਡ ਬਣਦਾ ਜਿੱਥੇ ਰਾਸ਼ਨ ਮਿਲਦੀ ਹੈ, ਤੁਹਾਡਾ ਨਹੀਂ ਬਣਿਆ?
ਨਹੀਂ, ਸਾਡਾ ਨਹੀਂ ਬਣਿਆ ਜੀ।
ਕੱਟਿਆ ਗਿਆ ਕਿ ਬਣਿਆ ਹੀ ਨਹੀਂ?
ਨਹੀਂ, ਬਣਿਆ ਨਹੀਂ ਮੇਰਾ।
ਕੀ ਘਰ ਤੁਹਾਡੇ ਕੋਲ ਜ਼ਮੀਨ ਜਾਇਦਾਦ ਆ?
ਨਾ ਜੀ ਨਾ, ਕੁਛ ਨਹੀਂ, ਜ਼ਮੀਨ ਦੀ ਥਾਂ ਹੀ ਬਸ ਇਹੀ ਆ, ਉਹ ਵੀ ਸਾਡੇ ਦੋ ਭਰਾਵਾਂ ਕੋਲ।
ਜਿਹੜੇ ਆਪਾਂ ਖੜੇ ਆ, ਇਹ ਚਾਰ ਜਿਹੜਾ 3 ਕੁ ਮਰਲੇ ਥਾਂ ਤੁਹਾਡੇ ਦੋ ਭਾਈਆਂ ਕੋਲ ਆ?
ਹਾਂਜੀ ਜੀ, ਤੇ ਸਾਡਾ ਮਾਂ ਬਾਪ ਵੀ ਵਿੱਚ ਵੀ ਨਾਲ ਹੀ ਰਹਿੰਦਾ ਆ।
ਰਾਸ਼ਨ ਕਾਰਡ ਨਾ ਕਾਰਨ ਕੀ ਹੈ ਨਾ ਬਣਦਾ?
ਬਸ ਇਹਦੇ ਵੀ ਅਜੇ ਬਣ ਨਹੀਂ ਰਹੇ, ਕਾਫੀ ਟਾਈਮ ਹੋ ਗਿਆ ਫਾਰਮ ਭਰਨ ਡਏ ਆ।
ਕਿੰਨੇ ਕੁ ਸਾਲ ਹੋ ਗਏ ਰਾਸ਼ਨ ਕਾਰਡ ਨਹੀਂ ਬਣਿਆ?
ਜਦੋਂ ਦੀ ਮੇਰੀ ਉਹ ਮਤਲਬ ਇੰਨੀ ਉਮਰ ਹੋ ਗਈ, ਜਦੋਂ ਮੈਂ ਹਸਪਤਾਲ ਚ ਆਇਆ ਵਾਂ ਬਾਈ, ਤਾਂ ਹੀ ਬਣਿਆ ਨਹੀਂਗਾ। ਪਹਿਲਾਂ ਵੀ ਮਤਲਬ ਘਰ ਦਾ ਨਾਲ ਜਿਹੜਾ ਮੈਂ ਰਾਸ਼ਨ ਕਾਰਡ ਸੀ ਨਾ, ਉਹ।